ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ? ਠੀਕ ਠਾਕ ਹੋ ਸਾਰੇ? ਸੋ ਇੱਕ ਹੋਰ ਐਪੀਸੋਡ ਬਿਲਕੁਲ ਨਵਾਂ ਨਕੋਰ ਲੈ ਕੇ ਹਾਜ਼ਰ ਹੋਇਆ ਤੇ ਰਿਸ਼ਤਿਆਂ ਬਾਰੇ ਅੱਜ ਦਾ ਐਪੀਸੋਡ ਕਰਨ ਲੱਗੇ ਆ, ਕਿਉਂਕਿ ਨਾ ਪਹਿਲਾਂ ਜੇ ਤੁਸੀਂ ਮੇਰੀਆਂ ਪੁਰਾਣੀਆਂ ਵੀਡੀਓਜ਼ ਚੈੱਕ ਕਰੋਗੇ, ਰਿਸ਼ਤਿਆਂ ਬਾਰੇ ਬਹੁਤ ਐਪੀਸੋਡਸ, ਰਿਸ਼ਤਿਆਂ ਬਾਰੇ ਪੂਰੀ ਪੂਰੀ ਹਫਤੇ ਦੀ ਸੀਰੀਜ਼, ਦਸ ਦਸ ਵੀਡੀਓਜ਼ ਦੀਆਂ ਇਕੱਠੀਆਂ ਸੀਰੀਜ਼ ਮੈਂ ਚਲਾਈਆਂ ਸੀ। ਹੁਣ ਕੁਝ ਮੈਨੂੰ ਮੈਸੇਜ ਕਦੇ-ਕਦੇ ਆ ਜਾਂਦੇ ਨੇ ਕਿ ਉਹ ਗੱਲਾਂ ਕਿਉਂ ਨਹੀਂ ਕਰਦੇ ਤੁਸੀਂ? ਸੋ ਆਪਾਂ ਤੁਹਾਡੀ ਫਰਮਾਇਸ਼ ਆ ਜਿਹੜੀ ਜਿਹੜੀ ਉਹ ਅੱਜ ਪੂਰੀ ਕਰ ਦਿੰਦੇ ਆ, ਤੇ ਕੋਸ਼ਿਸ਼ ਰਹੂਗੀ ਵਿੱਚ ਵਿੱਚ ਇਹ ਵੀਡੀਓਜ਼ ਵੀ ਮੈਂ ਕਰਦਾ ਰਹੂੰਗਾ ਤੇ ਸੀਰੀਜ਼ ਜ਼ਰੂਰ ਰਿਸ਼ਤਿਆਂ ਨੂੰ ਲੈ ਕੇ ਕਰੂੰਗਾ ਮੈਂ ਦੁਬਾਰਾ। ਤੇ ਅੱਜ ਜਿਹੜੀ ਮੈਂ ਗੱਲ ਕਰਨੀ ਆ, ਪਤੀ ਤੇ ਪਤਨੀ ਦੋਨਾਂ ਦੀ ਨੋਕ ਝੋਕ ਸ਼ੁਰੂ ਤੋਂ ਚੱਲਦੀ ਆਈ ਆ। ਦੋਨਾਂ ਦੇ ਜਿਹੜਾ ਦੋਨਾਂ ਦਾ ਰਿਸ਼ਤਾ ਵਾ ਦੁਨੀਆ ਦੇ ਉੱਤੇ ਬਹੁਤ ਅਹਿਮ ਮੰਨਿਆ ਗਿਆ ਵਾ। ਇਹ ਤੋਂ ਬਿਨਾਂ ਜਿਹੜੀ ਦੁਨੀਆ ਚੱਲਣੀ ਉਹ ਅਸੰਭਵ ਆ। ਪਰ ਇਹ ਦੋਨਾਂ ਦੀ ਜਿਹੜੇ ਦੋਨਾਂ ਦੇ ਲੜਾਈ ਝਗੜੇ ਨੇ ਉਹ ਵੀ ਬਹੁਤ ਜ਼ਿਆਦਾ ਹੁੰਦੇ ਨੇ। ਦੋਨਾਂ ਨੇ ਇਕੱਠਿਆਂ ਨੇ ਜ਼ਿੰਦਗੀ ਆ ਜਿਹੜੀ ਉਹ ਬਿਤਾਉਣੀ ਹੁੰਦੀ ਆ। ਸੋ ਜਿਹੜੀ ਨੋਕ ਝੋਕ ਦੀ ਗੱਲ ਆ, ਉਹਦੇ ਕਾਰਨ ਸਭ ਤੋਂ ਵੱਧ ਜਿਹੜੇ ਮੰਨੇ ਜਾਂਦੇ ਨੇ ਤੇ ਉਹਦੇ ਪਿੱਛੇ ਹੱਥ ਜਿਹੜੇ ਰਿਸ਼ਤਿਆਂ ਦਾ ਮੰਨਿਆ ਜਾਂਦਾ, ਉਹਦੇ ਵਾਲੇ ਉਹਦੇ ਬਾਰੇ ਗੱਲ ਕਰਨੀ ਆ ਆਪਾਂ ਅੱਜ, ਕਿ ਚਾਰ ਉਹ ਰਿਸ਼ਤੇ ਜਿਹੜੇ ਕਹੇ ਜਾਂਦੇ ਨੇ ਕਿ ਪਤੀ ਪਤਨੀ ਦਾ ਰਿਸ਼ਤਾ ਖਰਾਬ ਕਰਦੇ ਨੇ। ਮਤਲਬ ਇਹ ਮੈਂ ਨਹੀਂ ਕਹਿੰਦਾ, ਇਹ ਲੋਕ ਕਹਿੰਦੇ ਨੇ, ਇਹ ਆਪਣੀਆਂ ਜਿਹੜੀਆਂ ਆਪਣੇ ਸਮਾਜ ਦੇ ਵਿੱਚ ਇਹ ਗੱਲਾਂ ਬਣੀਆਂ ਹੋਈਆਂ, ਤੇ ਤੁਸੀਂ ਇਹ ਵਿਚਾਰ ਜ਼ਰੂਰ ਦੇ ਦੇਣੇ ਆ ਕਿ ਕੀ ਮੈਂ ਸਹੀ ਆ ਜਾਂ ਗਲਤ ਆ। ਸੋ ਕਿਹੜੇ ਚਾਰ ਰਿਸ਼ਤੇ ਨੇ ਜਿਹੜੇ ਹਸਬੈਂਡ ਵਾਈਫ ਦੇ ਵਿੱਚ ਫਿੱਕ ਪਾਉਂਦੇ ਨੇ, ਤੇ ਕਿੱਥੇ ਤੁਸੀਂ ਸਹਿਮਤ ਹੋ, ਕਿੱਥੇ ਨਹੀਂ ਸਹਿਮਤ, ਇਹ ਤੁਸੀਂ ਜ਼ਰੂਰ ਦੱਸਣਾ ਜੀ। ਪਹਿਲਾ ਰਿਸ਼ਤਾ ਬਦਨਾਮ ਕੀਤਾ ਜਾਂਦਾ ਜੀ ਮੁੰਡੇ ਦੀ ਭੈਣ ਦਾ, ਜਾਣੀ ਕਿ ਨਨਾਣ ਦਾ ਰਿਸ਼ਤਾ, ਵੀ ਹਮੇਸ਼ਾ ਨਨਾਣ ਘਰ ਪੱਟਦੀ ਆ। ਖਾਸ ਤੌਰ ਤੇ ਨੂੰਹਾਂ ਕਹਿ ਲਓ, ਭਾਬੀਆਂ ਕਹਿ ਲਓ, ਇਹ ਦੋਸ਼ ਬਹੁਤ ਦਿੰਦੀਆਂ ਨੇ। ਤੇ ਜੇ ਨਨਾਣ ਕੁਆਰੀ ਹੋਵੇ ਫਿਰ ਤਾਂ ਘਰ ਦੇ ਵਿੱਚ ਹੁੰਦਾ ਉਹਨਾਂ ਦੇ ਸ਼ਾਂਤੀ ਕਦੇ ਹੁੰਦੀ ਹੋਈ ਨਹੀਂ। ਮਤਲਬ ਸਾਰੇ ਘਰਾਂ ਦੀ ਕਹਾਣੀ ਨਹੀਂ, ਪਰ ਬਹੁਤੇ ਘਰਾਂ ਦੀ ਹੋ ਸਕਦੀ ਆ। ਅਕਸਰ ਨਨਾਣਾਂ ਨੂੰ ਦੋਸ਼ ਦਿੱਤਾ ਜਾਂਦਾ ਕਿ ਇਹ ਜਿਹੜੇ ਆਪਣੇ ਭਰਾਵਾਂ ਦੇ ਕੰਨ ਭਾਬੀਆਂ ਦੇ ਖਿਲਾਫ ਭਰਦੀਆਂ ਨੇ ਜੀ, ਤੇ ਇਹ ਨਹੀਂ ਪਤੀ ਪਤਨੀ ਦੀ ਆਪਸ ਦੇ ਵਿੱਚ ਬਣਨ ਦਿੰਦੀਆਂ। ਹੁਣ ਦੇਖੋ, ਇਹ ਗੱਲ ਵੀ ਨਾਲ ਆਪਾਂ ਕਹਿ ਸਕਦੇ ਹਾਂ ਵੀ ਇੱਕ ਪਾਰਟਿਕੂਲਰ ਰਿਸ਼ਤੇ ਨੂੰ ਕਦੇ ਬਦਨਾਮ ਨਹੀਂ ਕੀਤਾ ਜਾ ਸਕਦਾ ਹੁੰਦਾ ਵੀ ਨਨਾਣਾਂ ਸਾਰੀਆਂ ਹੀ ਮਾੜੀਆਂ ਨੇ। ਇਹੋ ਜਿਹੇ ਤੁਸੀਂ ਬਹੁਤ ਸਾਰੇ ਕੇਸ ਦੇਖ ਲਓਗੇ ਜਿੱਥੇ ਭਾਬੀ ਤੇ ਨਨਾਣ ਦਾ ਪਿਆਰ ਵੀ ਬਹੁਤ ਜ਼ਿਆਦਾ ਹੁੰਦਾ ਵਾ, ਭਾਵੇਂ ਨਨਾਣ ਕੁਆਰੀ ਆ ਤੇ ਭਾਵੇਂ ਨਨਾਣ ਵਿਆਹੀ ਹੋਈ ਆ, ਦੋਨਾਂ ਦਾ ਪਿਆਰ ਵੀ ਦੇਖਣ ਨੂੰ ਮਿਲ ਜੂਗਾ ਤੇ ਦੋਨਾਂ ਦੇ ਵਿੱਚ ਤੁਸੀਂ ਦੁਸ਼ਮਣੀ ਵੀ ਦੇਖ ਸਕਦੇ ਹੋ। ਦੁਸ਼ਮਣੀ ਕੀ, ਉਹ ਨੋਕ ਝੋਕ ਆ ਜਿਹੜੀ ਉਹ ਕਿਸੇ ਘਰ ਦੇ ਵਿੱਚ ਥੋੜ੍ਹੀ ਆ, ਕਿਸੇ ਦੇ ਵਿੱਚ ਬਹੁਤ ਜ਼ਿਆਦਾ ਵੱਧ ਜਾਂਦੀ ਆ ਤੇ ਫਿਰ ਉਹ ਦੂਰੀਆਂ ਪੈ ਜਾਂਦੀਆਂ ਨੇ, ਹਨਾ। ਸੋ ਇਹ ਰਿਸ਼ਤਾ ਵਾ ਜੀ ਪਹਿਲਾ ਜਿਹੜਾ ਦੋਸ਼ੀ ਮੰਨਿਆ ਗਿਆ ਪਤੀ ਪਤਨੀ ਦੇ ਰਿਸ਼ਤੇ ਦੇ ਵਿੱਚ ਫਿੱਕ ਪਾਉਣ ਦੇ ਲਈ।
ਦੂਜਾ ਰਿਸ਼ਤਾ ਆਉਂਦਾ ਵਾ ਜੀ ਕੁੜੀ ਦੀ ਭੈਣ, ਜਾਣੀ ਕਿ ਮੁੰਡੇ ਦੀ ਸਾਲੀ। ਇਹਨੂੰ ਵੀ ਬੜਾ ਬਦਨਾਮ ਕੀਤਾ ਜਾਂਦਾ ਕਿ ਇਹ ਵੀ ਘਰ ਪੱਟਦੀਆਂ ਜੀ, ਸਹੁਰਿਆਂ ਦਾ ਘਰ ਇਹ ਵੀ ਖਰਾਬ ਕਰਦੀਆਂ ਨੇ, ਭੈਣਾਂ ਦੇ ਕੰਨ ਭਰੀ ਜਾਂਦੀਆਂ ਨੇ, ਭੈਣਾਂ ਨੂੰ ਗੁੰਮਰਾਹ ਕਰੀ ਜਾਂਦੀਆਂ ਨੇ ਤੇ ਪਤੀ ਪਤਨੀ ਦੇ ਰਿਸ਼ਤੇ ਦੇ ਵਿੱਚ ਇਹ ਥੋੜ੍ਹਾ ਜਿਹਾ ਇਹ ਗੈਪ ਪਾ ਦਿੰਦੀਆਂ ਨੇ। ਸਹਿਮਤ ਹੋ ਜੀ? ਹੋ ਸਕਦਾ ਮਤਲਬ ਤੁਸੀਂ ਸਹਿਮਤ ਨਾ ਹੋ ਤੇ ਜਿਹੜੀਆਂ ਮੇਰੀਆਂ ਭੈਣਾਂ ਵੀਡੀਓਜ਼ ਦੇਖ ਰਹੀਆਂ ਨੇ ਉਹਨਾਂ ਨੂੰ ਲੱਗਦਾ ਹੋਊ ਵੀ ਕੀ ਗੱਲ, ਸਾਰੀਆਂ ਜਿਹੜੀਆਂ ਲੇਡੀਜ਼ ਹੀ ਘਰ ਪੱਟਦੀਆਂ ਨੇ, ਬੰਦੇ ਨਹੀਂ ਪੱਟਦੇ। ਸੋ ਕੋਈ ਗੱਲ ਨਹੀਂ ਜੀ, ਤੁਹਾਨੂੰ ਵੀ ਵਿਚਾਰਾਂ ਦੀ ਖੁੱਲ੍ਹ ਆ, ਜ਼ਰੂਰ ਆਪਣੇ ਆਪਣੀ ਜਿਹੜੇ ਆਪਣਾ ਗੁਬਾਰ ਆ ਉਹ ਕਮੈਂਟਾਂ ਦੇ ਵਿੱਚ ਤੁਸੀਂ ਕੱਢ ਸਕਦੇ ਹੋ। ਹੁਣ ਜਿਹੜੀ ਸਾਲੀ ਦੀ ਮੈਂ ਗੱਲ ਕੀਤੀ ਆ ਨਾ, ਕਈ ਵਾਰ ਹੁੰਦਾ ਵਾ ਕਿ ਕੰਪੈਰੀਜ਼ਨ ਜਿਹੜੇ ਹੋ ਜਾਂਦੇ ਨੇ, ਜੇ ਸਾਲੀ ਕਹਿ ਦਿੰਦੀ ਆ ਵੀ ਮੈਂ ਤਾਂ ਯਾਰ ਐਂ ਕਰਦੀ ਆ ਆਪਣੇ ਘਰ ਵਾਲੇ ਦੇ ਨਾਲ, ਮੈਂ ਆਪਣੀ ਸੱਸ ਦੇ ਨਾਲ ਐਂ ਕਰਦੀ ਆ, ਮੈਂ ਆਪਣੇ ਸਹੁਰੇ ਦੇ ਨਾਲ ਐਂ ਕਰਦੀ ਆ, ਤੂੰ ਵੀ ਇੱਦਾਂ ਕਰਿਆ ਕਰ। ਹੁਣ ਜ਼ਰੂਰੀ ਤਾਂ ਨਹੀਂ ਵੀ ਉਹਨਾਂ ਦੇ ਘਰ ਦਾ ਮਾਹੌਲ ਆ ਜੋ ਉਹਦੀ ਭੈਣ ਦੇ ਘਰ ਦਾ ਵੀ ਮਾਹੌਲ ਉਹ ਹੋਵੇ, ਤੇ ਉਹਨੂੰ ਜਿਹੜੀ ਗਲਤ ਗਾਈਡੈਂਸ, ਜੇ ਕੁੜੀ ਭੋਲੀ ਆ ਉਹ ਗੱਲਾਂ 'ਚ ਆ ਆ ਜੂਗੀ ਤੇ ਉਹ ਵੀ ਉੱਦਾਂ ਦਾ ਕੁਝ ਕਰਨ ਦੀ ਕੋਸ਼ਿਸ਼ ਕਰੂਗੀ, ਫਿਰ ਜਿਹੜੀਆਂ ਘਰ ਜਿਹੜੇ ਉਹ ਖਰਾਬ ਹੋਣੇ ਹੀ ਹੋਣੇ ਨੇ। ਸੋ ਇਹ ਚੀਜ਼ਾਂ ਜ਼ਰੂਰ ਹੁੰਦੀਆਂ ਨੇ, ਆਪਾਂ ਇਹ ਨਹੀਂ ਕਹਿ ਸਕਦੇ ਨਹੀਂ ਹੁੰਦੀਆਂ, ਤੇ ਪਰ ਸਾਰੇ ਜਿਹੜੇ ਕਹਿੰਦੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ, ਸਾਰੀਆਂ ਸਾਲੀਆਂ ਮਾੜੀਆਂ ਵੀ ਨਹੀਂ ਹੁੰਦੀਆਂ, ਉਹ ਬਹੁਤ ਕਈ ਸਹੀ ਗਾਈਡ ਕਰਨ ਵਾਲੀਆਂ ਵੀ ਜ਼ਰੂਰ ਹੁੰਦੀਆਂ ਨੇ। ਤੀਜਾ ਰਿਸ਼ਤਾ ਆਉਂਦਾ ਜੀ ਮੁੰਡੇ ਦੀ ਮਾਂ ਦਾ। ਇਹਨੂੰ ਵੀ ਬਹੁਤ ਬਦਨਾਮੀ ਮਿਲੀ ਆ। ਮੁੰਡੇ ਦੀ ਮਾਂ ਹਮੇਸ਼ਾ ਘਰ ਪੱਟਦੀ ਆ ਜੀ, ਉਹ ਮੁੰਡੇ ਦਾ ਹੀ ਪੱਖ ਲੈਂਦੀ ਆ, ਨੂੰਹ ਦੀ ਕਦੇ ਸਪੋਰਟ ਨਹੀਂ ਕਰਦੀ। ਤਕਰੀਬਨ ਘਰਾਂ ਦੇ ਵਿੱਚ ਤੁਸੀਂ ਆਹ ਕੁਝ ਦੇਖ ਸਕਦੇ ਹੋ, ਨੂੰਹਾਂ ਦਾ ਤਾਂ ਬਹੁਤ ਵੱਡਾ ਇੱਕ ਲਾਂਭਾ ਸੱਸਾਂ ਨੂੰ ਲੈ ਕੇ, ਆਪਣੀਆਂ ਨੂੰ, ਮੁੰਡੇ ਦੀ ਮੁੰਡੇ ਦੀ ਮਾਂ ਨੂੰ ਲੈ ਕੇ, ਕਿ ਇਹਨੇ ਤਾਂ ਕਦੇ ਮੇਰਾ ਸਾਥ ਦੇਣਾ ਹੀ ਨਹੀਂ। ਜੇ ਮੁੰਡੇ ਬਾਰੇ ਕੁਝ ਕਹਾਂਗੇ ਤਾਂ ਉਹ ਸੱਸ ਨੇ ਜੀ ਤਾਂ ਵੀ ਸਾਨੂੰ ਹੀ ਦੋਸ਼ ਦੇਣਾ ਵਾ, ਵੀ ਕੁੜੀਆਂ ਨੂੰ ਹੀ ਦੋਸ਼ ਦਿੱਤਾ ਜਾਂਦਾ ਵਾ। ਇਹ ਸੱਚਾਈ ਆ ਕਿਤੇ ਨਾ ਕਿਤੇ, ਹੈ ਨਾ, ਵੀ ਜਿਹੜੀ ਮੁੰਡੇ ਦੀ ਮਾਂ ਵਾ ਉਹ ਹਮੇਸ਼ਾ ਮੁੰਡੇ ਦੀ ਹੀ ਸਪੋਰਟ ਕਰੂਗੀ। ਤੇ ਹੁਣ ਜਿਹੜੀ ਅਗਲੀ ਗੱਲ ਮੈਂ ਕਰਨੀ ਆ ਉਹ ਤਾਂ ਫਿਰ ਐਂਡ ਦੇ ਉੱਤੇ ਪੁਆਇੰਟ ਮੈਂ ਤਾਂ ਹੀ ਰੱਖਿਆ, ਜਿਹੜਾ ਰਿਸ਼ਤਾ ਸਾਰਿਆਂ ਤੋਂ ਜ਼ਿਆਦਾ ਬਦਨਾਮ ਆ, ਜਿਹਦੇ ਬਾਰੇ ਹਰ ਪਾਸੇ ਇਹ ਗੱਲ ਕਹੀ ਜਾਂਦੀ ਆ, ਆਮ ਸੁਣਨ ਨੂੰ ਮਿਲ ਜੂਗੀ ਕਿ ਜੇ ਕੁੜੀ ਦਾ ਕੋਈ ਘਰ ਪੱਟਦਾ ਨਾ ਤਾਂ ਉਹ ਕੁੜੀ ਦੀ ਮਾਂ ਵਾ। ਤਾਂ ਚੌਥਾ ਜਿਹੜਾ ਪੁਆਇੰਟ ਆ ਜੀ, ਘਰ ਪੱਟਣ ਦੇ ਵਿੱਚ ਕੁੜੀ ਦੀ ਮਾਂ ਦਾ ਸਭ ਤੋਂ ਵੱਡਾ ਹੱਥ ਹੁੰਦਾ ਵਾ। ਕੀ ਇਹ ਗੱਲ ਸਹੀ ਆ? ਮੈਂ ਨਹੀਂ ਕਹੂੰਗਾ ਵੀ ਕੁੜੀ ਦੀ ਮਾਂ ਹੀ ਕੰਨ ਭਰਦੀ ਆ, ਮੈਂ ਐਂਡ ਤੇ ਇੱਕ ਕਨਕਲੂਜਨ ਵੀ ਇਸ ਵੀਡੀਓ ਦਾ ਜ਼ਰੂਰ ਕੱਢਣਾ ਵਾ। ਪਰ ਕੁੜੀ ਦੀ ਮਾਂ ਜਦੋਂ ਬਹੁਤ ਜ਼ਿਆਦਾ ਨਾ ਇੰਟਰਫੇਰੈਂਸ ਹੋ ਜੇ ਤੇ ਕੋਈ ਗੱਲਾਂ ਛੋਟੀਆਂ-ਛੋਟੀਆਂ ਹੁੰਦੀਆਂ ਨੇ, ਉਹਨਾਂ ਨੂੰ ਐਵੇਂ ਵਧਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਉਹ ਕਿਸੇ ਵੱਲੋਂ ਵੀ ਹੋ ਸਕਦੀ ਹੈ। ਮੈਂ ਮੁੰਡੇ ਦੇ ਮਾਂ ਦੀ ਗੱਲ ਕੀਤੀ ਮੁੰਡੇ ਦੇ ਮਾਂ ਦੀ ਗੱਲ ਕੀਤੀ ਆ ਤਾਂ ਉਹ ਵੀ ਕਰ ਸਕਦੀ ਆ, ਕੁੜੀ ਦੀ ਮਾਂ ਵੀ ਕਰ ਸਕਦੀ ਆ।
ਸੋ ਸਮਝਦਾਰੀ ਉਹਨਾਂ ਦੀ ਤਾਂ ਸ਼ੋਅ ਹੋਊਗੀ ਵੀ ਜੇ ਛੋਟੇ-ਛੋਟੇ ਮਸਲੇ ਆ, ਪਤੀ ਪਤਨੀ ਨੂੰ ਇਹ ਕਿਹਾ ਜਾਵੇ ਵੀ ਤੁਸੀਂ ਆਪਸ ਦੇ ਵਿੱਚ ਨਿਬੇੜੋ ਭਾਈ, ਅਸੀਂ ਵਿੱਚ ਨਹੀਂ ਆਉਣਾ। ਜੇ ਤਾਂ ਕੋਈ ਗੱਲ ਬਹੁਤ ਜ਼ਿਆਦਾ ਵੱਧ ਗਈ, ਪਾਣੀ ਸਿਰੋਂ ਲੰਘ ਗਿਆ, ਜੇ ਕੋਈ ਪਤੀ ਆਪਣੀ ਪਤਨੀ ਦੇ ਨਾਲ ਬਹੁਤ ਗਲਤ ਵਿਹਾਰ ਕਰ ਰਿਹਾ ਵਾ, ਉਹਨੂੰ ਮਾਰ ਕੁੱਟ ਰਿਹਾ, ਫੇਰ ਜ਼ਰੂਰ ਇੰਟਰਫੇਰੈਂਸ ਕਰਨੀ ਚਾਹੀਦੀ ਆ ਕੁੜੀ ਦੇ ਮਾਪਿਓ ਨੂੰ। ਪਰ ਜੇ ਕੁੜੀ ਦੇ ਮਾਪਿਓ ਛੋਟੀ-ਛੋਟੀ ਗੱਲ ਤੇ ਇਹ ਕਹੀ ਜਾਣਗੇ ਵੀ ਤੂੰ ਐਦਾਂ ਕਰ, ਜੇ ਉਹ ਐਦਾਂ ਕਰਦੇ ਆ ਤੂੰ ਬਦਲੇ ਲੈ, ਤੇ ਅਸੀਂ ਬੈਠੇ ਆ, ਅਸੀਂ ਇਹ ਕਰ ਦਾਂਗੇ, ਉਹ ਕਰ ਦਾਂਗੇ, ਤਾਂ ਕੁੜੀ ਨੂੰ ਫਿਰ ਸਪੋਰਟ ਕਰਨ ਵਾਲੀ ਗੱਲ ਹੋ ਗਈ ਹੈ ਨਾ। ਇਹ ਇੱਕ ਗਲਤ ਗਾਈਡੈਂਸ ਆ। ਜੇ ਮੁੰਡੇ ਦੀ ਮਾਂ ਵੀ ਇੱਦਾਂ ਕਰਦੀ, ਮੈਂ ਇਹ ਵੀ ਕਹੂੰਗਾ ਉਹ ਵੀ ਗਲਤ ਗਾਈਡੈਂਸ ਆ, ਠੀਕ ਹੈ। ਸੋ ਦੇਖੋ, ਆ ਜਿਹੜੀ ਵੀ ਮੈਂ ਰਿਸ਼ਤਿਆਂ ਦੀ ਗੱਲ ਕੀਤੀ ਹੈ ਕਿ ਆਹ ਰਿਸ਼ਤੇ ਤਾਂ ਬਦਨਾਮ ਕੀਤੇ ਜਾਂਦੇ ਨੇ ਵੀ ਇਹ ਰਿਸ਼ਤੇ ਘਰ ਪੱਟਦੇ ਨੇ। ਇਸ ਤੋਂ ਇਲਾਵਾ ਹੋਰ ਵੀ ਹੋ ਸਕਦਾ, ਹੋ ਸਕਦਾ ਵੀ ਮੁੰਡੇ ਦਾ ਭਰਾ ਘਰ ਪੱਟਦਾ ਹੋਵੇ ਜਾਂ ਮੁੰਡੇ ਦਾ ਪਿਓ ਵੀ ਘਰ ਪੱਟਦਾ ਹੋਵੇ, ਤੇ ਤੁਸੀਂ ਕਹੋਗੇ ਵੀ ਇਕੱਲੀ ਕੁੜੀਆਂ ਦੀ ਉਹ ਗੱਲ ਕੀਤੀ ਹੈ, ਬੰਦੇ ਕਿਉਂ ਨਹੀਂ ਘਰ ਪੱਟਦੇ, ਹੈ ਨਾ। ਸੋ ਕੋਈ ਵੀ ਫੈਮਿਲੀ ਮੈਂਬਰ ਨੂੰ ਜੇ ਆਪਾਂ ਦੋਸ਼ ਦਿੰਨੇ ਆ ਤਾਂ ਇਹ ਹੋਰ ਕਿਸੇ ਦੀ ਗਲਤੀ ਨਹੀਂ, ਇਹ ਸਾਡੀ ਗਲਤੀ ਆ। ਸਭ ਤੋਂ ਪਹਿਲਾਂ ਤਾਂ ਇਹ ਚਾਹੀਦਾ ਵੀ ਪਤੀ ਪਤਨੀ ਦੀ ਆਪਸ ਦੇ ਵਿੱਚ ਇੰਨੀ ਕੁ ਅੰਡਰਸਟੈਂਡਿੰਗ ਹੋਵੇ, ਉਹਨਾਂ ਨੂੰ ਕਿਸੇ ਦੇ ਨਾਲ ਗੱਲ ਕਰਨ ਕਰਨ ਦੀ ਲੋੜ ਹੀ ਕੀ ਆ। ਭਾਵੇਂ ਉਹ ਆਪਣੇ ਪੇਰੈਂਟਸ ਨੇ, ਭਾਵੇਂ ਉਹ ਹੋਰ ਕੋਈ ਫੈਮਿਲੀ ਮੈਂਬਰ ਆ, ਪਤੀ ਪਤਨੀ ਦਾ ਜਿਹੜਾ ਮਸਲਾ ਵਾ ਆਪਸੀ, ਉਹ ਆਪਸ ਦੇ ਵਿੱਚ ਹੀ ਰਹੇ ਤਾਂ ਚੰਗਾ ਹੁੰਦਾ ਵਾ। ਸੋ ਕੋਈ ਆ ਕੇ ਤੁਹਾਡਾ ਘਰ ਨਹੀਂ ਪੱਟਦਾ। ਤੁਸੀਂ ਜੇ ਕਿਸੇ ਦੀਆਂ ਗੱਲਾਂ 'ਚ ਆ ਕੇ ਆਪਣਾ ਰਿਸ਼ਤਾ ਖਰਾਬ ਕਰ ਰਹੇ ਹੋ ਤਾਂ ਦੋਸ਼ ਤੁਹਾਡਾ ਵਾ, ਕਿਸੇ ਦਾ ਨਹੀਂ ਹੈਗਾ। ਰਿਸ਼ਤਿਆਂ ਨੂੰ ਜਿੰਨਿਆਂ ਨੂੰ ਮਰਜ਼ੀ ਬਦਨਾਮ ਕਰ ਲਓ, ਤੁਹਾਡੀ ਆਪਸ ਦੇ ਵਿੱਚ ਇੰਨੀ ਕੁ ਸਟਰੋਂਗ ਅੰਡਰਸਟੈਂਡਿੰਗ ਚਾਹੀਦੀ ਆ ਕਿ ਤੁਹਾਨੂੰ ਕੋਈ ਜੋ ਮਰਜ਼ੀ ਕਹੀ ਜਾਵੇ ਤੁਹਾਨੂੰ ਫਰਕ ਨਾ ਪਵੇ। ਤੇ ਤੁਸੀਂ ਇਹ ਇੱਕ ਪੱਕਾ ਡਿਸੀਜਨ ਲੈ ਲਓ, ਕੋਈ ਵੀ ਗੱਲ ਹੋਵੇ ਅਸੀਂ ਆਪਸ ਦੇ ਵਿੱਚ ਬਹਿ ਕੇ ਨਿਬੇੜਾਂਗੇ, ਕਿਸੇ ਦੇ ਨਾਲ ਅਸੀਂ ਸਾਂਝੀ ਜਿਹੜੀ ਸਾਡੀ ਆਪਸੀ ਗੱਲ ਆ ਉਹ ਨਹੀਂ ਸ਼ੇਅਰ ਕਰਾਂਗੇ ਤੇ ਨਾ ਅਸੀਂ ਕਿਸੇ ਤੋਂ ਸਲਾਹ ਲੈਣੀ ਆ। ਜਿੱਦਣ ਪਤੀ ਪਤਨੀ ਇਹ ਗੱਲ ਸਿੱਖ ਗਏ, ਕੱਲੀ ਪਤਨੀ ਨਹੀਂ ਪਤੀ ਨੂੰ ਵੀ ਇਹ ਸਪੋਰਟ ਕਰਨੀ ਪੈਣੀ ਆ ਤੇ ਇਹ ਗੱਲ ਸਮਝਣੀ ਪੈਣੀ ਆ। ਸੋ ਜਿੱਦਣ ਇਹ ਸਾਰਾ ਕੁਝ ਹੋ ਗਿਆ ਤਾਂ ਪਤੀ ਪਤਨੀ ਦਾ ਰਿਸ਼ਤਾ ਵਾ ਉਹ ਬਹੁਤ ਵਧੀਆ ਹੋ ਜਾਊਗਾ। ਤੇ ਜਿਹੜੇ ਵੀ ਆਹ ਰਿਸ਼ਤਿਆਂ ਨੂੰ ਆਪਾਂ ਬਦਨਾਮੀ ਦਿੰਦੇ ਆ ਵੀ ਉਹ ਫਲਾਣੇ ਨੇ ਘਰ ਪੱਟਤਾ ਜੀ, ਫਲਾਣੇ ਨੇ ਪੱਟਤਾ, ਇਹ ਗੱਲਾਂ ਫਿਰ ਬਿਲਕੁਲ ਛੋਟੀਆਂ ਜਿਹੀਆਂ ਲੱਗਣਗੀਆਂ ਆਪਾਂ ਨੂੰ। ਬਹੁਤ ਬਹੁਤ ਧੰਨਵਾਦ ਜੀ। ਇੱਕ ਵਾਰ ਫੇਰ ਕਹੂੰਗਾ, ਮੈਂ ਖਿਮਾ ਦਾ ਜਾਚਕ ਹਾਂ, ਜੇ ਕਿਸੇ ਨੂੰ ਕੋਈ ਗੱਲ ਚੰਗੀ ਨਹੀਂ ਲੱਗੀ ਤੇ ਆਪਣੇ ਵਿਚਾਰ ਆ ਜਿਹੜੇ ਉਹ ਜ਼ਰੂਰ ਦੇ ਦਿਓ ਜੀ।